Power live eighty-eight news channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨਿਸ਼ਕਾਮ ਕੀਰਤਨੀ ਜਥਾ ਗੁਰਦਾਸਪੁਰ ਦੇ ਮੁੱਖ ਸੇਵਾਦਾਰ ਡਾਕਟਰ ਸ਼ਿਵ ਸਿੰਘ ਜੀ ਦੇ ਆਦੇਸ਼ਾਂ ਤਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਧਾਰੀਵਾਲ ਵਿੱਚ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੌਰਾਨ ਵੱਖ-ਵੱਖ ਰੋਗਾਂ ਨਾਲ ਪੀੜਤ ਕਰੀਬ ਡੇਢ ਸੌ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਅਤੇ ਬਹੁਤ ਹੀ ਘੱਟ ਖਰਚੇ ਤੇ ਟੈਸਟ ਕੀਤੇ, ਜਦ ਕਿ ਕੁਝ ਟੈਸਟ ਵੀ ਫ੍ਰੀ ਕੀਤੇ ਗਏ। ਇਸ ਮੌਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਧਾਰੀਵਾਲ ਦੇ ਪ੍ਰਬੰਧਕ ਡਾਕਟਰ ਸੁਰਿੰਦਰ ਸਾਂਤ ਅਤੇ ਭਾਈ ਅਜੀਤ ਸਿੰਘ ਨੇ ਦੱਸਿਆ ਕਿ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਡਾਕਟਰ ਸ਼ਿਵ ਸਿੰਘ ਜੀ ਦੀ ਅਗਵਾਈ ਹੇਠ ਸੰਗਤਾਂ ਦੇ ਸਹਿਯੋਗ ਨਾਲ ਮੁਫਤ ਮੈਡੀਕਲ ਕੈਂਪਾਂ ਦਾ ਆਯੋਜਨ ਕਰਕੇ ਮਾਨਵਤਾ ਦੀ ਸੇਵਾ ਤਹਿਤ ਲੋੜਵੰਦ ਗਰੀਬ ਪਰਿਵਾਰਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਡਾਕਟਰ ਸੁਰਿੰਦਰ ਸਾਂਤ ਨੇ ਦੱਸਿਆ ਕਿ ਅੱਖਾਂ ਦੇ ਕੈਂਪ ਲਗਾ ਕੇ ਸਿਰਫ ਤਿੰਨ ਹਜ਼ਾਰ ਰੁਪਏ ਵਿੱਚ ਵਧੀਆ ਕੁਆਲਿਟੀ ਦੇ ਲੈਂਜ ਪਾਏ ਜਾਂਦੇ ਹਨ, ਜਦ ਕਿ ਹਰ ਪ੍ਰਕਾਰ ਦੀਆਂ ਸਿਹਤ ਸੇਵਾਵਾਂ ਮਾਹਿਰ ਡਾਕਟਰਾਂ ਵੱਲੋਂ ਚੌਵੀ ਘੰਟੇ ਬਹੁਤ ਘੱਟ ਖਰਚੇ ਤੇ ਨਿਭਾਈਆਂ ਜਾ ਰਹੀਆਂ ਹਨ। ਕੈਂਪ ਦੌਰਾਨ ਪੇਟ ਦੇ ਰੋਗਾਂ ਦੇ ਮਾਹਿਰ ਡਾਕਟਰ ਅਮਨਦੀਪ ਸਿੰਘ ਸਿੱਧੂ ਅਤੇ ਹੱਡੀਆਂ ਜੋੜਾਂ ਦੇ ਮਾਹਿਰ ਡਾਕਟਰ ਹਰਪ੍ਰੀਤ ਸਿੰਘ ਨੇ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਇਲਾਜ ਕੀਤਾ ਅਤੇ ਨਿਰੋਗ ਰਹਿਣ ਲਈ ਪੌਸ਼ਟਿਕ ਆਹਾਰ ਲੈਣ ਅਤੇ ਕਸਰਤ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਕਿਹਾ ਕਿ ਆਪਣਾ ਮੋਟਾਪਾ ਕੰਟਰੋਲ ਰੱਖਣ ਲਈ ਫਾਸਟ ਫੂਡ ਅਤੇ ਤਲੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ਰਣਜੀਤ ਸਿੰਘ ਸਟਾਫ ਐਸ ਟੇਲਾ, ਕਰਮਜੀਤ ਕੌਰ, ਕਮਲਜੀਤ ਸਿੰਘ ਫਾਰਮਾਸਿਸਟ, ਰੂਪਾਲੀ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਅੱਜ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪੀਟਲ ਦੇ ਵਿੱਚ free of cost medical camp ਲਗਾਇਆ ਗਿਆ ਹੈ ਤੇ ਹੁਣ ਤੱਕ ਆਲਮੋਸਟ ਆਪਾਂ ਚਾਲੀ ਤੋਂ ਪੰਜਾਹ ਜਿਹੜੇ ਗੈਸਟ੍ਰੋ ਦੇ ਸੰਬੰਧਿਤ ਪੇਸ਼ੈਂਟਸ ਨੇ, ਉਹ ਮੈਂ ਦੇਖ ਚੁੱਕਿਆ। ਅੱਜ ਇੱਥੇ ਅੱਧੇ ਰੇਟ ਤੇ ਆਪਣਾ ਟੈਸਟ ਹੋ ਰਹੇ ਨੇ ਤੇ ਦਵਾਈਆਂ ਵੀ ਅੱਧੇ ਰੇਟ ਤੇ ਮਿਲ ਰਹੀਆਂ ਹਨ ਤੇ ਬਾਕੀ ਅੱਜ ਓਪੀਡੀ ਦੀ ਜਿਹੜੀ ਫੀਸ ਹੈ, ਉਹ ਆਲਮੋਸਟ ਬਿਲਕੁਲ ਫ੍ਰੀ ਹੈ। ਹਾਲਾਂਕਿ ਮੈਂ ਤਾਂ ਇਸ ਹਸਪੀਟਲ ਦੇ ਨਾਲ ਪਹਿਲਾਂ ਤੋਂ ਹੀ ਜੁੜਿਆ ਹੋਇਆ। ਮੈਂ ਹਰ ਐਤਵਾਰ ਇੱਥੇ ਫ੍ਰੀ ਆਫ ਕਾਸਟ ਆਪਣਾ ਪੇਟ ਦੀ ਤੇ ਲੀਵਰ ਦੇ ਸੰਬੰਧੀ ਜਿੰਨੇ ਵੀ ਪੇਸ਼ੈਂਟਸ ਨੇ, ਉਹ ਮੈਂ ਦੇਖਦਾ ਹਾਂ ਤੇ ਬਾਬਾ ਜੀ ਵੱਲੋਂ ਇਹ ਚੰਗਾ ਉਪਰਾਲਾ ਕੀਤਾ ਗਿਆ ਕਿ ਸਸਤੇ ਰੇਟਾਂ ਦੇ ਉੱਤੇ ਅ, ਔਰ ਚੰਗੇ ਡਾਕਟਰ, ਜਿਵੇਂ ਕਿ ਅ, ਹੱਡੀਆਂ ਦੇ ਵਾਲੇ ਡਾਕਟਰ ਹੈਗੇ ਆ, ਡਾਕਟਰ ਹਰਪ੍ਰੀਤ ਹੈਗੇ ਆ, ਮੈਡੀਸਨ ਦੇ ਡਾਕਟਰ ਡਾਕਟਰ ਕੇਪੀ ਹੈਗੇ ਆ ਔਰ ਹੋਰ ਵੀ ਕਈ ਸਪੈਸ਼ਲਿਟੀ ਦੇ ਡਾਕਟਰ ਜਿਹੜੇ ਇੱਥੇ ਆ ਕੇ ਆਲਮੋਸਟ ਫ੍ਰੀ ਆਫ ਕਾਸਟ ਵਾਂਗ ਪੇਸ਼ੈਂਟਸ ਨੂੰ ਦੇਖਦੇ ਨੇ, ਉਹਨਾਂ ਦਾ ਇਲਾਜ ਕਰਦੇ ਹਨ।
ਤੇ ਇਹੋ ਜਿਹੀ ਜਿਹੜੀ ਅ, ਸੇਵਾ ਭਾਵਨਾ ਹੈ, ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਬਾਬਾ ਸ਼ਿਵ ਸਿੰਘ ਜੀ ਨੂੰ ਕਿ ਉਹ ਅੱਗੇ ਵੀ ਇੱਦਾਂ ਦੇ ਕੈਂਪ ਲਗਾਉਣ ਤੇ ਜਿਹੜੇ ਗਰੀਬ ਪੇਸ਼ੈਂਟਸ ਨੇ, ਜੋ ਨਹੀਂ ਅ, ਮਹਿੰਗੀਆਂ ਦਵਾਈਆਂ ਲੈ ਸਕਦੇ ਜਾਂ ਮਹਿੰਗਾ ਇਲਾਜ ਕਰਾ ਸਕਦੇ, ਉਹਨਾਂ ਨੂੰ ਵੀ ਅ, ਅਸੀਂ ਠੀਕ ਕਰ ਸਕੀਏ ਔਰ ਉਹ ਵੀ ਬਿਮਾਰੀ ਤੋਂ ਨਿਜਾਤ ਹੋ ਸਕਣ।
ਤਾਂ ਸਰ, ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਕਿ ਜਿਹੜੇ ਉਹ ਮਤਲਬ ਕਿ ਬਿਮਾਰੀਆਂ ਤੋਂ ਥੋੜ੍ਹੇ ਰਾਹਤ ਰਹਿਣ?
ਦੇਖੋ, ਹੁਣ ਗਰਮੀਆਂ ਦਾ ਮੌਸਮ ਸ਼ੁਰੂ ਹੋ ਰਿਹਾ ਆ ਔਰ ਗਰਮੀਆਂ ਦਾ ਮੌਸਮ ਅ, ਪੇਟ ਦੀ ਸਮੱਸਿਆ ਵਾਸਤੇ ਕਾਫੀ ਮਸ਼ਹੂਰ ਮੰਨਿਆ ਜਾਂਦਾ ਆ। ਅ, ਜਿਹੜੀ ਆਪਾਂ ਨੂੰ ਪ੍ਰੀਕਾਸ਼ਨ ਲੈਣਾ ਚਾਹੀਦੀ ਆ, ਉਹ ਇਹ ਕਿ ਸਾਨੂੰ ਬਾਹਰਲੀਆਂ ਚੀਜ਼ਾਂ ਜਿੰਨੀਆਂ ਅਵੋਇਡ ਕਰ ਸਕੀਏ ਉਹ ਆਪਾਂ ਕਰੀਏ। ਜਿੱਦਾਂ ਖਾਸ ਕਰਕੇ ਠੰਡੀਆਂ ਚੀਜ਼, ਜਿਹੜੀ ਠੰਡੀ, ਜਿਹੜੀ ਬਿਨਾਂ ਗਰਮ ਕੀਤੀ ਹੋਈ ਚੀਜ਼ ਹੁੰਦੀ ਹੈ, ਜਿੱਦਾਂ ਲੋਕ ਰੇਹੜੀਆਂ ਤੋਂ ਲੈ ਲੈਂਦੇ ਨੇ, ਕੋਈ ਮਿੱਠਾ ਸੋਡਾ ਹੋ ਗਿਆ, ਕੋਈ ਲੱਸੀ ਹੋ ਗਈ, ਕੋਈ ਇੱਦਾਂ, ਕਿਉਂਕਿ ਜਿਹੜੀ ਬਿਨਾਂ ਗਰਮ ਕੀਤੀ ਚੀਜ਼ ਹੈ ਉਹਦੇ 'ਚ ਇਨਫੈਕਸ਼ਨ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਜਿਹੜੀ ਚੀਜ਼ ਤਵੇ ਤੋਂ ਜਾਂ ਕੋਈ ਬੋਇਲ ਹੋ ਜਾਂਦੀ ਹੈ, ਉਹਦੇ ਵਿੱਚ ਇਨਫੈਕਸ਼ਨ ਆਲਮੋਸਟ ਮਰ ਜਾਂਦੀ ਹੈ। ਉਹਦੇ ਇਨਫੈਕਸ਼ਨ, ਉਸ ਚੀਜ਼ ਨਾਲ ਇਨਫੈਕਸ਼ਨ ਦੇ ਘੱਟ ਚਾਂਸ। ਤਾਂ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਵੀ ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਬਾਹਰਲੀਆਂ ਚੀਜ਼ਾਂ ਨਾ ਖਾਓ। ਜਿੰਨੀਆਂ ਘੱਟ ਚੀਜ਼ਾਂ ਖਾਣਗੇ, ਉਨੀ ਇਨਫੈਕਸ਼ਨ ਪੇਟ ਦੀ ਘੱਟ ਹੋਏਗੀ। ਔਰ ਜੇ ਖਾਣੀ ਵੀ ਹੈ ਤਾਂ ਮੋਸਟਲੀ ਗਰਮ ਕਰਕੇ ਚੀਜ਼ ਖਾਓ, ਤਾਂ ਕਿ ਜੇ ਬਾਈ ਚਾਂਸ ਕੋਈ ਇਨਫੈਕਸ਼ਨ ਹੁੰਦੀ ਹੈ ਤਾਂ ਉਹ ਅ, ਗਰਮ ਕਰਨ ਨਾਲ, ਬੋਇਲ ਕਰਨ ਨਾਲ ਉਹ ਜਿਹੜੇ ਬੈਕਟੀਰੀਆ ਉਹ ਮਰ ਜਾਂਦੇ ਨੇ ਤੇ ਇਨਫੈਕਸ਼ਨ ਘੱਟ ਹੁੰਦੀ ਹੈ।
ਹਾਂਜੀ ਡਾਕਟਰ ਸਾਹਿਬ, ਦੱਸ ਦਿਓ, ਅੱਜ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਤੇ ਕਿਹੜੇ ਕਿਹੜੇ ਤਰ੍ਹਾਂ ਦੇ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ?
ਹਾਂਜੀ, ਸਾਡੇ ਕੋਲ ਅੱਜ ਲਗਭਗ ਹਰ ਇੱਕ ਤਰੀਕੇ ਦੇ ਔਰਥੋ ਦੇ ਰਿਲੇਟਡ ਪੇਸ਼ੈਂਟ ਆਏ ਨੇ। ਜਿਵੇਂ ਕਈਆਂ ਨੂੰ ਗੰਠੀਆ ਹੈ, ਕਈਆਂ ਦੇ ਆਪਰੇਸ਼ਨ ਹੋਏ ਪਏ, ਕਈਆਂ ਨੂੰ ਗੋਡਿਆਂ ਦੀ, ਕਈਆਂ ਨੂੰ ਲੱਕ ਪੀੜ ਦੀ ਪ੍ਰੋਬਲਮ ਹੈ। ਹੋਰ ਵੀ ਕਈ, ਜਿਵੇਂ ਕਿ ਕੁਝ ਪੇਸ਼ੈਂਟਾਂ ਨੂੰ ਜਮਾਂਦਰੂ ਰੋਗ ਵੀ ਨੇ। ਇਹੀ ਆਪਾਂ ਅੱਜ ਸਾਰਾ ਪਰਸਿਊ ਕਰ ਰਹੇ ਹਾਂ। ਹਾਂਜੀ,
ਡਾਕਟਰ ਸਾਹਿਬ, ਇਹ ਕਿੰਨੇ ਕੁ ਪੇਸ਼ੈਂਟ ਹੁਣ ਤੱਕ ਦੇਖਿਆ ਗਿਆ?
ਮੇਰੇ ਹਿਸਾਬ ਨਾਲ ਕੋਈ ਅੱਸੀ ਨੱਬੇ ਦੇ ਕਰੀਬ ਕਰੀਬ ਪੇਸ਼ੈਂਟ ਹੋ ਗਏ।
ਤੇ ਕੀ ਉਹਨਾਂ ਨੂੰ ਅਹ, ਜਾਗਰੂਕ ਕਰਨਾ ਚਾਹੁੰਦੇ ਵੀ ਕੀ ਕਰਨਾ ਚਾਹੀਦਾ ਜਿਹੜੇ ਮਤਲਬ ਕਿ ਗੋਡਿਆਂ ਦੀ ਹੈ ਚਾਹੇ ਹੋਰ ਪ੍ਰੋਬਲਮ ਆ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਜਿਹੜਾ ਨਾ ਵੀ ਇੱਕ ਤੇ ਮੇਨ ਹੈਗਾ ਵਾ ਵੀ ਤੁਹਾਡੇ ਫੂਡ ਦੇ ਰਿਲੇਟਡ ਪ੍ਰੋਬਲਮ ਆ, ਖਾਣੇ ਦੇ ਸੰਬੰਧ ਵਿੱਚ, ਵੀ ਜਿਹਦੇ ਨਾਲ ਸਾਡਾ weight ਜਿਹੜਾ ਵਾ ਉਹ ਘੱਟ ਰਵੇ। ਜਿੰਨਾ ਜ਼ਿਆਦਾ ਆਪਾਂ ਫਰਾਈਡ ਫੂਡ ਜਾਂ ਗਲਤ ਚੀਜ਼ਾਂ ਖਾਵਾਂਗੇ, ਉਹਦੇ ਵਿੱਚ weight ਤੁਹਾਡਾ ਓਨਾ ਜ਼ਿਆਦਾ ਵਧੇਗਾ, ਜਿੰਨਾ ਫਿਰ ਉਹਦੇ ਨਾਲ ਹੀ ਸਾਰੀਆਂ ਪ੍ਰੋਬਲਮਸ ਨੇ। ਜਿੰਨਾ ਮਰਜ਼ੀ ਬਿਜ਼ੀ ਸ਼ੈਡਿਊਲ ਹੋਵੇ, ਇੱਕ ਐਕਸਰਸਾਈਜ਼ ਜ਼ਰੂਰ ਕਰਨੀ ਹੈ ਨਾਲ। ਵੀਹ ਪੱਚੀ ਤੀਹ ਮਿੰਟ ਵਾਸਤੇ ਆਪਣੇ ਲਈ ਜ਼ਰੂਰ ਸਮਾਂ ਕੱਢੋ, ਐਕਸਰਸਾਈਜ਼ ਜ਼ਰੂਰ ਕਰੋ। ਬਾਕੀ ਜਿੰਨਾ ਘੱਟ ਆਪਾਂ ਫਰਾਈਡ ਫੂਡ ਖਾ ਸਕਦੇ ਹਾਂ, ਜਿੰਨਾ ਜੰਕ ਫੂਡ ਘੱਟ ਖਾ ਸਕਦੇ ਹਾਂ, ਓਨਾ ਘੱਟ ਤੋਂ ਘੱਟ। ਜਿੰਨੀਆਂ ਨੈਚੁਰਲ ਚੀਜ਼ਾਂ ਖਾ ਸਕਦੇ ਹਾਂ, ਜੋ ਘਰੇ ਬਣੀਆਂ, ਉਹ ਚੀਜ਼ਾਂ ਖਾਣੀਆਂ।
ਹਾਂਜੀ ਸਰ, ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਵਿਖੇ ਅੱਜ ਕੈਂਪ ਲਗਾਇਆ ਗਿਆ ਵਾ ਤੇ ਕਾਫੀ ਮਰੀਜ਼ਾਂ ਨੇ ਆਪਣਾ ਚੈੱਕਅਪ ਕਰਾਇਆ ਤੇ ਜੋ ਫ੍ਰੀ ਦਵਾਈਆਂ ਤੋਂ ਟੈਸਟ ਵੀ ਦਿੱਤੇ ਗਏ। ਕੀ ਕਹਿਣਾ ਚਾਹੁੰਦੇ ਇਸ ਸੰਬੰਧ?
ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪਤਾਲ ਵਿੱਚ ਅੱਜ ਹੱਡੀਆਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਡਾਕਟਰ ਐਚ ਪੀ ਸਿੰਘ ਸਾਡੇ ਕੋਲ ਆਏ। ਸਾਡੇ ਕੋਲ ਲਗਭਗ ਇੱਕ ਸੌ ਤੋਂ ਵੱਧ ਪੇਸ਼ੈਂਟ ਜਿਹੜੇ ਸੀ ਉਹ ਆਏ ਨੇ। ਅੱਜ ਦੇ ਇਸ ਕੈਂਪ ਵਿੱਚ ਕੋਈ ਓਪੀਡੀ ਫੀਸ ਨਹੀਂ ਹੋਈ, ਲੈਬ ਦੇ ਟੈਸਟ ਸਾਰੇ ਫ੍ਰੀ ਹੋਏ, ਈਸੀਜੀ ਬਿਲਕੁਲ ਫ੍ਰੀ ਸੀਗੀ ਔਰ ਦਵਾਈਆਂ ਜਿਹੜੀਆਂ ਨੇ ਉਹ ਬਿਲਕੁਲ ਅੱਧੀ ਕੀਮਤ ਤੇ ਦਿੱਤੀਆਂ ਗਈਆਂ। ਇਹਦੇ ਨਾਲ ਹੀ ਜਿਹੜੇ ਐਕਸਰੇ ਦੇ ਲੋਕਾਂ ਨੂੰ ਪ- ਕੀਤਾ ਗਿਆ, ਸੁਜੈਸਟ ਕੀਤਾ ਗਿਆ, ਉਹਦੇ ਵਾਸਤੇ ਅਸੀਂ ਜਿਹੜੇ ਐਕਸਰੇ ਦੇ ਹੈਗੇ ਨੇ ਟੈਕਨੀਸ਼ੀਅਨ, ਉਹ ਬਹੁਤ ਅੱਧੇ ਰੇਟ ਤੇ ਐਕਸਰੇ ਕੀਤੇ ਗਏ। ਫਿਜ਼ੀਓਥੈਰੇਪੀ ਵੀ ਸੀ, ਉਹ ਬਿਲਕੁਲ ਅੱਜ ਫ੍ਰੀ ਕੀ ਸੀ। ਔਰ ਇਹਦੇ ਨਾਲ ਹੋਰ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ ਜਿਹੜੇ ਪੇਸ਼ੈਂਟ ਸੀਗੇ। ਇਸ ਤੋਂ ਪਹਿਲਾਂ ਵੀ ਸਾਡੇ ਕੋਲ ਅੱਖਾਂ ਦੇ ਕੈਂਪ ਲੱਗਦੇ ਨੇ ਜਾਂ ਸਾਡੇ ਕੋਲ ਗੈਸਟ੍ਰੋਲੋਜੀ ਡਾਕਟਰ ਆਉਂਦੇ ਨੇ। ਅੱਜ ਵੀ ਗੈਸਟ੍ਰੋਲੋਜੀ ਡਾਕਟਰ ਸਾਡੇ ਕੋਲ ਆਏ ਨੇ, ਡਾਕਟਰ ਮਨਦੀਪ ਸਿੰਘ ਸਿੱਧੂ ਆਏ ਨੇ, ਐਮਬੀਬੀਐਸ ਐਮਡੀਡੀਐਮ ਨੇ, ਗੈਸਟ੍ਰੋਲੋਜੀ ਦੇ ਵੀ ਆਏ ਨੇ। ਉਹਨੇ ਬਹੁਤ ਸਾਰੇ ਪੇਸ਼ੈਂਟ ਸੀਗੇ ਅੱਜ ਇੱਥੇ ਆਏ ਨੇ। ਨਾਲ ਹੀ ਹਾਰਟ ਦਾ ਕੈਂਪ ਸਾਡੇ ਕੋਲ ਪਿਛਲੇ ਹਫ਼ਤੇ ਲੱਗਿਆ ਸੀਗਾ। ਸਾਡੇ ਕੋਲ ਡਾਕਟਰ ਸੁਮਿਤ ਡੇਵਿਡ ਆਏ ਸੀ ਜਲੰਧਰ ਤੋਂ। ਤੇ ਸਾਡਾ ਇੱਕ ਹੀ ਨਿਸ਼ਾਨਾ ਹੈ ਵੀ ਜਿਹੜੇ ਗਰੀਬ ਲੋਕ ਨੇ ਪਿੰਡਾਂ 'ਚ ਰਹਿਣ ਵਾਲੇ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਨ੍ਹਾਂ ਦੀ ਕੋਈ ਰੋਜ਼ੀ ਰੋਟੀ ਦਾ ਬਹੁਤਾ ਚੰਗਾ ਸਾਧਨ ਨਹੀਂ, ਉਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਚੰਗੀਆਂ ਸਹੂਲਤਾਂ, ਸਿਹਤ ਜਾਂ ਹੋਰ ਜੋ ਕੁਝ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਉਹ ਅਸੀਂ ਕਰਾਈਏ। ਇਹ ਹਸਪੀਟਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਾਹਿਬ ਸ਼ਿਵ ਸਿੰਘ ਜੀ, ਉਹਨਾਂ ਦੀ ਅਗਵਾਈ ਚੱਲ ਰਿਹਾ ਔਰ ਬਾਕੀ ਜਿੰਨੇ ਲੋਕ ਨੇ ਉਹ ਸੇਵਾਦਾਰ, ਮੈਂ ਵੀ ਇੱਥੇ ਇੱਕ ਜਸਟ ਸੇਵਾਦਾਰ ਹਾਂ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਇੱਥੇ ਮੈਨੂੰ ਸੇਵਾ ਦਿੱਤੀ ਗਈ ਹੈ। ਸਾਡੇ ਕੋਲ ਜਿਹੜਾ ਸਟਾਫ ਹੈ ਬਹੁਤ ਟ੍ਰੇਨਡ ਸਟਾਫ ਹੈ। ਸਾਡੇ ਕੋਲ ਡਾਕਟਰ ਕਰੁਣਾ ਨੇ ਜਿਹੜੇ ਸਾਡੇ ਕੋਲ ਇੱਥੇ ਰੈਗੂਲਰ ਕਰਦੇ ਨੇ, ਕੰਮ ਕਰਦੇ ਨੇ, ਸਾਡੇ ਮੈਡੀਕਲ ਅਫਸਰ ਨੇ, ਡਾਕਟਰ ਸਬਤਾ ਅਫਸਰ ਨੇ, ਜਾਂ ਸਾਡੇ ਕੋਲ ਬਾਹਰ ਬਹੁਤ ਸਾਰੇ ਡਾਕਟਰ ਨੇ। ਸ਼ਨੀਵਾਰ ਨੂੰ ਨਿਊਰੋ ਸਰਜਨ ਡਾਕਟਰ ਗੋਬਿੰਦਰ ਸਿੰਘ ਆਉਂਦੇ ਨੇ, ਮੰਡੇ ਨੂੰ, ਫਰਾਈਡੇ ਨੂੰ ਸਾਡੇ ਕੋਲ ਮੈਡੀਸਨ ਡਾਕਟਰ ਆਉਂਦੇ ਨੇ, ਗਾਇਨੀ ਡਾਕਟਰ ਆਉਂਦੇ ਨੇ। ਇਹ ਸਾਡੀ ਸਾਰੀ ਜਿਹੜਾ ਯਤਨ ਹੈ, ਇਹਨਾਂ ਦੀ ਅਗਵਾਈ ਡਾਕਟਰ ਸਾਹਿਬ ਕਰਦੇ, ਸਰਕਾਰ ਬਾਬਾ ਜੀ ਕਰਦੇ ਨੇ। ਨਾਲ ਇੱਕ ਕਮੇਟੀ ਬਣੀ ਹੈ ਨਿਸ਼ਕਾਮ ਫਾਊਂਡੇਸ਼ਨ ਜਿਹੜੀ ਹੈ, ਉਹਦੇ ਪ੍ਰਧਾਨ ਸਾਡੇ ਭਾਈ ਜੀਤ ਸਿੰਘ ਨੇ। ਉਹਨਾਂ ਸਾਰੀ ਕਮੇਟੀ ਦਾ, ਉਹਦੇ ਨਾਲ ਨਾਲ ਜਿਹੜੀ ਨਿਸ਼ਕਾਮ ਕੀਰਤਨੀ ਜਥਾ, ਜਿਹੜੀ ਨਿਸ਼ਕਾਮ ਕੀਰਤਨੀ ਜਥੇ ਜਿਹੜੀ ਸੰਗ- ਜਿਹੜੀ ਸੰਗਤ ਹੈ, ਇਹ ਸਾਰੀ ਸੰਗਤ ਇਸ ਕੰਮ ਲਈ ਅੱਗੇ ਵੱਧ ਕੇ ਯੋਗਦਾਨ ਪਾਉਂਦੀ ਹੈ। ਔਰ ਅਸੀਂ ਆਉਣ ਵਾਲੇ ਸਮੇਂ 'ਚ ਵੀ ਯਤਨ ਕਰਾਂਗੇ, ਜਿੰਨੇ ਲੋਕ ਨੇ ਪਿੰਡਾਂ ਦੇ, ਉਹਨਾਂ ਨੂੰ ਗਰੀਬ ਲੋਕਾਂ ਵਾਸਤੇ ਜੋ ਵੀ ਵੱਧ ਤੋਂ ਵੱਧ ਅਸੀਂ ਹੈਲਥ ਫੈਸਿਲਿਟੀ ਮੁਹੱਈਆ ਕਰਾ ਸਕਦੇ ਹਾਂ, ਕਰਾਵਾਂਗੇ। ਅਸੀਂ ਪਿੰਡਾਂ ਵਿੱਚ ਜਾ ਕੇ ਵੀ ਪਿੱਛੇ ਕੈਂਪ ਸ਼ੁਰੂ ਕੀਤੇ, ਜਿੱਥੇ ਤੱਕ ਕਿ ਲੋਕਾਂ ਦੇ ਡੋਰ ਸਟੈਪ ਤੇ ਜਾ ਕੇ, ਉਹਨਾਂ ਦੇ ਘਰਾਂ ਦੇ ਕੋਲ ਜਾ ਕੇ ਬਿਲਕੁਲ ਦਵਾਈਆਂ ਦਿੱਤੀਆਂ ਜਾਣ। ਇਹਦੇ ਨਾਲ ਹੀ ਇਸ ਹਸਪਤਾਲ ਦੀ ਇੱਕ ਵੱਡੀ ਖਾਸੀਅਤ ਇਹ ਵੀ ਹੈ ਕਿ ਅਸੀਂ ਬਹੁਤ ਸਾਰੇ ਜਿਹੜੇ ਰੇਟ ਨੇ ਸਾਡੇ, ਜਿਸ ਤਰ੍ਹਾਂ ਅਸੀਂ ਸਰਜਰੀਆਂ ਕਰਦੇ ਹਾਂ, ਸਾਡੀ ਸਾਰੀਆਂ ਤਰ੍ਹਾਂ ਦੀਆਂ ਸਰਜਰੀਆਂ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਸਾਰੀਆਂ ਹੋ ਜਾਂਦੀਆਂ ਨੇ।
ਤੇ ਇਸ ਤਰ੍ਹਾਂ ਦੀਆਂ ਸਹੂਲਤਾਂ ਬਾਕੀ ਬਹੁਤ ਕਿਤੇ ਘੱਟ ਹੋਣਗੀਆਂ। ਆਉਣ ਵਾਲੇ ਸਮੇਂ 'ਚ ਅਸੀਂ ਯਤਨ ਕਰ ਰਹੇ ਹਾਂ ਕਿ ਇੱਥੇ ਓਟੀ ਬਣਾ ਕੇ ਨਵੀਂ ਅੱਖਾਂ ਦੀ ਆਪਰੇਸ਼ਨ ਸ਼ੁਰੂ ਕੀਤੇ ਜਾਣ। ਸਾਡੇ ਕੋਲ ਸੋਮਵਾਰ, ਮੰਗਲਵਾਰ, ਬੁੱਧਵਾਰ, ਤਿੰਨ ਦਿਨ ਸਾਡੇ ਕੋਲ ਅੱਖਾਂ ਦੇ ਡਾਕਟਰ ਬੈਠਦੇ ਨੇ ਔਰ ਅਸੀਂ ਜਿੰਨੇ ਵੀ ਪੇਸ਼ੈਂਟ ਨੇ, ਅਸੀਂ ਉਹਨਾਂ ਨੂੰ ਸਿਰਫ ਤਿੰਨ ਹਜ਼ਾਰ ਵਿੱਚ ਅਸੀਂ ਲੈਂਸ ਪਾ ਦਿੰਦੇ ਅੱਖਾਂ ਦਾ। ਇੰਨੀ ਸਸਤੀ ਔਰ ਇੰਨੀ ਵਧੀਆ ਸੇਵਾ ਹੋਰ ਕਿਤੇ ਨਹੀਂ ਹੈਗੀ। ਇਹ ਸਾਰਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਾ। ਉਹਨਾਂ ਦੀ ਕਿਰਪਾ ਨਾਲ ਜਾਂ ਡਾਕਟਰ ਸਾਹਿਬ ਸਰਕਾਰ ਦੀ ਬਾਬੇ ਦੀ ਅਗਵਾਈ ਹੇਠ ਇਹ ਸਾਰਾ ਕੰਮ ਚੱਲ ਰਿਹਾ। ਸੰਗਤਾਂ ਦਾ ਸਹਿਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।